ਤੁਹਾਨੂੰ ਪਤਾ ਹੈ ਕਿ ਸਾਡੀਆਂ ਭੈਣਾਂ ਨੂੰ ਇਸ ਵੇਲੇ ਕਿਹੜੀ ਬਿਮਾਰੀ ਸਭ ਤੋਂ ਜ਼ਿਆਦਾ ਹੋ ਰਹੀ ਹੈ? ਨਹੀਂ ਪਤਾ ਤਾਂ ਇਹ ਵੀਡੀਓ 10 ਮਿੰਟ ਜਿਹੜਾ ਸ਼ਖਸ ਦੇਖ ਲੇਗਾ, ਜਿਹੜੀ ਬਿਮਾਰੀ ਇਸ ਵੇਲੇ ਬਹੁਤ ਜ਼ਿਆਦਾ ਸਾਡੀਆਂ ਭੈਣਾਂ ਨੂੰ ਤੰਗ ਕਰ ਰਹੀ ਹੈ, ਉਹ ਬਿਮਾਰੀ ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਨੂੰ ਨਹੀਂ ਹੋਏਗੀ।
ਸਰ, ਇਹ ਨਾ ਮੈਰਿਜ ਤੋਂ ਬਾਅਦ ਪ੍ਰੋਬਲਮ ਨਹੀਂ ਆਉਂਦੀ ਇਨਫਰਟੀਲਿਟੀ ਦੀ। ਇਹਦਾ ਬਾਂਝਪਨ ਦੀ।
ਇਨਫਰਟੀਲਿਟੀ ਮਤਲਬ?
ਸਰ, ਬੱਚਾ ਨਾ ਹੋਣਾ।
ਅੱਛਾ, ਬਾਂਝਪਨ।
ਇਹ ਤੇ ਜਿਹੜੀ ਬਿਮਾਰੀ ਦੀ ਅਸੀਂ ਅੱਜ ਗੱਲ ਕਰਨ ਵਾਲੇ ਆ ਨਾ, ਇਹ ਬਿਮਾਰੀ ਤਾਂ ਜਦੋਂ ਤੋਂ ਉਹਨਾਂ ਨੂੰ ਪੀਰੀਅਡ ਸ਼ੁਰੂ ਹੁੰਦੇ ਆ 15 ਤੋਂ 18 ਸਾਲ ਦੀ ਏਜ ਦੇ ਵਿੱਚ, ਇਹ ਹੈਗੀ ਹੈ PCOD, ਤੇ ਇਹ ਉਦੋਂ ਹੀ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਹੀ ਉਹ ਸਿਸਟ ਬਣਦੀ ਹੈ, ਜਿਹੜੀਆਂ ਸਿਸਟ ਹਰ ਮਹੀਨੇ ਮਤਲਬ ਉਹ ਨਹੀਂ ਨਿਕਲ ਪਾਉਂਦੇ ਜਿਹੜੇ ਅੰਡੇ, ਉਹ ਇੱਥੇ ਸਿਸਟ ਦੇ ਵਿੱਚ ਕਨਵਰਟ ਹੋ ਜਾਂਦੀਆਂ।
ਕੀ PCOD ਦੇ ਨਾਲ ਬੱਚੇ ਨੂੰ ਜਨਮ ਦਿੱਤਾ ਜਾ ਸਕਦਾ ਹੈ, ਕਨਸੀਵ ਕੀਤਾ ਜਾ ਸਕਦਾ ਹੈ?
ਬਿਲਕੁਲ ਕੀਤਾ ਜਾ ਸਕਦਾ ਸਰ। ਜੀਰਾ ਸਰ ਉਹਨਾਂ ਨੇ ਲੈਣਾ ਅੱਧਾ ਚਮਚ, ਰਾਤ ਨੂੰ ਸੋਕ ਕਰਨਾ, ਤੇ ਉਹਨਾਂ ਨੇ 1/4 ਲੈਣਾ ਮੇਥੀ ਦਾਣਾ।
ਠੀਕ ਹੈ।
ਸਵੇਰੇ ਉੱਠ ਕੇ ਉਬਾਲ ਕੇ ਇਹਦਾ ਪਾਣੀ ਤਾਂ ਐਮਟੀ ਸਟਮਕ ਪੀਣਾ ਹੀ ਪੀਣਾ।
ਫਿਰ ਜਿਹੜਾ ਇਨਸੂਲਿਨ ਹੈਗਾ, ਇਹ ਕਿਉਂ ਵੱਧਦਾ ਹੈ? ਹੁਣ ਸਵਾਲ ਇਹ ਵੀ ਹੈ ਜੀ।
ਸਾਨੂੰ ਸਿੰਬਲ ਮਿਲਦੇ ਆ, ਸਿਗਨਲ ਸਾਡੀ ਬਾਡੀ ਦਿੰਦੀ ਆ, like facial hair, hair fall, weight gain.
ਤੇ ਫਿਰ ਜਿਨ੍ਹਾਂ ਦਾ ਇਨਸੂਲਿਨ ਮਤਲਬ ਜ਼ਿਆਦਾ ਬਣਦਾ ਹੈ, ਜ਼ਿਆਦਾ ਬਾਡੀ ਬਣਾਉਂਦੀ ਹੈ ਜਾਂ ਬਾਡੀ ਨੂੰ ਜ਼ਿਆਦਾ ਬਣਾਉਣ ਦੀ ਲੋੜ ਮਹਿਸੂਸ ਹੁੰਦੀ ਹੈ, ਅਸੀਂ ਇਹ ਵੀ ਗੱਲ ਕਹਿ ਸਕਦੇ ਹਾਂ, ਤੇ ਫਿਰ ਉਹ ਕਿਵੇਂ ਬੈਲੈਂਸ ਕੀਤਾ ਜਾ ਸਕਦਾ ਹੈ? ਤੁਹਾਡੇ ਕੋਲ ਕੋਈ ਨੁਸਖਾ, ਕੋਈ ਫਾਰਮੂਲਾ ਈਜ਼ੀ ਵਾਲਾ ਦੱਸਿਓ ਸਾਨੂੰ।
20 ਗ੍ਰਾਮ ਸਰ ਉਹਨਾਂ ਨੇ ਲੈਣੀ ਹੈ ਪੀਲੀ ਸਰੋਂ, ਤੇ 50 ਗ੍ਰਾਮ ਉਹਨਾਂ ਨੇ ਲੈਣਾ ਹੈ ਕਚਨਾਰ ਸੱਕ, ਲੋਧ ਪਠਾਣੀ 50 ਗ੍ਰਾਮ, ਤੇ ਆ ਜਵਾਂਸਾ।
ਠੀਕ ਹੈ, ਇਹ ਜਵਾਨਸਾ ਕੀ ਹੈ ਜੀ?
ਇਹ ਲੈਣਾ ਉਹਨਾਂ ਨੇ। ਜਵਾਂਸਾ ਸਰ ਸਾਰੇ ਹਾਰਮੋਨ ਨੂੰ ਬੈਲੈਂਸ ਕਰਦਾ, ਸਾਰੇ ਹਾਰਮੋਨ ਦਾ ਗੁਰੂ ਹੈ ਇਹ। ਇਹਦਾ ਪਾਊਡਰ ਬਣਾ ਕੇ ਉਹਨਾਂ ਨੇ ਮਾਰਨਿੰਗ ਐਮਟੀ ਸਟਮਕ ਲੈਣਾ ਤੇ ਫਿਰ ਉਹ ਰਾਤ ਨੂੰ ਸੌਣ ਲੱਗਿਆਂ ਲੈ ਲੈਣਾ।
ਉਹ ਕਿਹੜੇ ਨੁਸਖੇ ਨੇ ਜਿਹੜੀ ਇੱਕ ਬੜੀ ਚਰਚਾ ਹੈਗੀ ਹੈ ਤੁਹਾਡੀ ਗੋਲੀ ਦੀ, ਉਹ ਕਿਹੜੀ ਗੋਲੀ ਹੈ ਜੀ?
ਸਰ, ਇਹ 12 ਟੈਬਲੇਟ ਹੀ ਪੇਸ਼ੈਂਟ ਨੂੰ ਬਹੁਤ ਹੈ। 12 ਟੈਬਲੇਟ ਨੇ ਹੀ ਉਹਨਾਂ ਦਾ ਅੰਡਾ ਵਧੀਆ ਬਣਾ ਕੇ ਡੋਮੀਨੈਂਟ ਫੋਲੀਕਲ ਬਣਾ ਦੇਣਾ। ਉਹ ਕਿੱਦਾਂ? ਕਿਉਂਕਿ ਓਵੂਲੇਸ਼ਨ ਵਧੀਆ ਹੋ ਜਾਣਾ, ਓਵੂਲੇਸ਼ਨ ਚੰਗਾ ਹੋਏਗਾ ਤਾਂ ਉਸ ਤੋਂ ਬਾਅਦ ਸਰ ਇਹ ਸੁਭਾਗਿਆ ਦੇ ਤਾਂ ਬਾ ਕਮਾਲ ਰਿਜ਼ਲਟ ਹੈ ਜਿਹਦੇ ਅਸੀਂ ਦੱਸਦੇ।
ਠੀਕ ਹੈ, ਠੀਕ ਹੈ, ਬੜੀ ਚਰਚਾ ਜੀ। ਸਾਨੂੰ ਬੈਲੈਂਸ ਕਰਨ ਦਾ ਤਰੀਕਾ ਦੱਸੋ, ਕਿਹੜੀਆਂ ਚੀਜ਼ਾਂ ਅਸੀਂ ਖਾਈਏ, ਕਿਹੜੀਆਂ ਚੀਜ਼ਾਂ ਅਸੀਂ ਛੱਡ ਦਈਏ।
ਕੱਦੂ, ਤੋਰੀ, ਟਿੰਡਾ, ਪਰਵਲ, ਇਹਨਾਂ ਤੇ ਆ ਜਾਓ। ਵੈਜਸ ਦੇ ਵਿੱਚ ਅਸੀਂ ਚਾਰੋਂ ਹੀ ਖਾਣੀ ਆ।
ਚਾਰਾਂ 'ਚ ਕੋਈ ਪਸੰਦ ਨਹੀਂ ਕਰਦਾ ਜੀ।
ਜੇ ਬੱਚਾ ਪਸੰਦ ਹੈ, ਬੱਚਾ ਲੈਣਾ ਤਾਂ ਇਹੀ ਪਸੰਦ ਕਰਨਾ ਪਏਗਾ ਸਰ।
ਤੁਹਾਨੂੰ ਪਤਾ ਹੈ ਕਿ ਸਾਡੀਆਂ ਭੈਣਾਂ ਨੂੰ ਇਸ ਵੇਲੇ ਕਿਹੜੀ ਬਿਮਾਰੀ ਸਭ ਤੋਂ ਜ਼ਿਆਦਾ ਹੋ ਰਹੀ ਹੈ? ਨਹੀਂ ਪਤਾ ਤਾਂ ਇਹ ਵੀਡੀਓ 10 ਮਿੰਟ ਜਿਹੜਾ ਸ਼ਖਸ ਦੇਖ ਲੇਗਾ, ਜਿਹੜੀ ਬਿਮਾਰੀ ਇਸ ਵੇਲੇ ਬਹੁਤ ਜ਼ਿਆਦਾ ਸਾਡੀਆਂ ਭੈਣਾਂ ਨੂੰ ਤੰਗ ਕਰ ਰਹੀ ਹੈ, ਉਹ ਬਿਮਾਰੀ ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਨੂੰ ਨਹੀਂ ਹੋਏਗੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਬਹੁਤ ਬਾਰੀਕੀ ਨਾਲ ਸਾਡੀਆਂ ਭੈਣਾਂ ਨੂੰ ਸਮਝਾਉਣ ਵਾਲੇ, ਬਹੁਤ ਘਰਾਂ ਦੇ ਵਿੱਚ ਅਸੀਂ ਕਹਿ ਲਈਏ ਕਿ ਜਿਹੜਾ ਬੇਔਲਾਦਪਨ ਦਾ ਹਨੇਰਾ ਸੀ, ਉਹਨੂੰ ਰੌਸ਼ਨੀ ਦੇ ਵਿੱਚ ਬਦਲਣ ਵਾਲੇ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਕਿ ਮਾਂ ਬਣਨ ਦੀ ਆਸ ਛੱਡ ਚੁੱਕੀਆਂ ਸੀ, ਉਹਨਾਂ ਦੀ ਉਮੀਦ ਬਣੇ, ਪਰਮਾਤਮਾ ਨੇ ਉਹਨਾਂ ਨੂੰ ਜ਼ਰੀਆ ਬਣਾਇਆ। ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਗੱਲ ਸ਼ੁਰੂ ਕਰੀਏ ਉਸ ਬਿਮਾਰੀ ਦੀ, ਉਸ ਪਰੇਸ਼ਾਨੀ ਦੀ ਜਿਹੜੀ ਇਸ ਵੇਲੇ ਸਾਡੀਆਂ ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ, ਉਮਰ ਦਰਾਜ਼ ਔਰਤਾਂ ਨੂੰ ਵੀ ਜਿਹੜੀ ਤੰਗ ਕਰ ਰਹੀ ਹੈ, ਤੁਹਾਡੇ ਤਜਰਬੇ ਦੇ ਵਿੱਚ ਬੇਔਲਾਦਪਨ ਦਾ ਸਭ ਤੋਂ ਵੱਡਾ ਕਾਰਨ ਤੁਸੀਂ ਕਿਸ ਨੂੰ ਮੰਨਦੇ ਹੋ? ਮਤਲਬ ਤੁਹਾਡਾ ਕਾਫੀ ਲੰਬਾ ਤਜਰਬਾ ਹੈ, ਬਹੁਤ ਪੇਸ਼ੈਂਟਾਂ ਨੂੰ ਤੁਸੀਂ ਮਿਲੇ ਹੋ, ਅਲੱਗ-ਅਲੱਗ ਤੁਹਾਡੇ ਤੱਕ ਕੇਸ ਆਉਂਦੇ ਨੇ ਜਿਨ੍ਹਾਂ ਨੂੰ ਤੁਸੀਂ ਬੜੀ ਕਾਮਯਾਬੀ ਨਾਲ ਸੁਲਝਾ ਵੀ ਲੈਂਦੇ ਹੋ ਜ਼ਿਆਦਾਤਰ ਨੂੰ, ਕੀ ਮੰਨਦੇ ਹੋ?
ਸਰ, ਇਹ ਨਾ ਮੈਰਿਜ ਤੋਂ ਬਾਅਦ ਪ੍ਰੋਬਲਮ ਨਹੀਂ ਆਉਂਦੀ ਇਨਫਰਟੀਲਿਟੀ ਦੀ। ਇਹਦਾ ਬਾਂਝਪਨ ਦੀ ਸਰ, ਬੱਚਾ ਨਾ ਹੋਣਾ।
ਇਨਫਰਟੀਲਿਟੀ ਮਤਲਬ? ਅੱਛਾ, ਬਾਂਝਪਨ, ਠੀਕ ਹੈ।
ਇਹ ਤੇ ਜਿਹੜੀ ਬਿਮਾਰੀ ਦੀ ਅਸੀਂ ਅੱਜ ਗੱਲ ਕਰਨ ਵਾਲੇ ਆ ਨਾ, ਇਹ ਬਿਮਾਰੀ ਤਾਂ ਜਦੋਂ ਤੋਂ ਉਹਨਾਂ ਨੂੰ ਪੀਰੀਅਡ ਸ਼ੁਰੂ ਹੁੰਦੇ ਆ 15 ਤੋਂ 18 ਸਾਲ ਦੀ ਏਜ ਦੇ ਵਿੱਚ, ਇਹ ਬਿਮਾਰੀ ਨਹੀਂ ਆਪਾਂ ਇਸ ਨੂੰ ਕਹਿ ਸਕਦੇ, ਇਹਨੂੰ ਬਿਮਾਰੀ ਨਹੀਂ ਕਵਾਂਗੇ ਆਪਾਂ। ਇਹ ਹੈਗੀ ਹੈ PCOD ਤੇ ਇਹ ਉਦੋਂ ਹੀ ਸ਼ੁਰੂ ਹੋ ਜਾਂਦੀ ਹੈ।
PCOD ਮਤਲਬ?
ਸਰ, ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੁੰਦੀ ਹੈ ਇਹ।
ਓਕੇ, ਨਹੀਂ ਸਾਨੂੰ ਤਾਂ ਦੇਸੀ ਭਾਸ਼ਾ 'ਚ ਸਮਝਾਓ ਜੀ, ਤੁਸੀਂ ਤਾਂ ਡਾਕਟਰੀ ਭਾਸ਼ਾ 'ਚ ਸਮਝਾਉਣ ਲੱਗੇ, ਦੇਸੀ ਭਾਸ਼ਾ 'ਚ ਸਮਝਾਇਓ।
PCOS ਵੀ ਜੀ। ਸਰ, ਜਿਵੇਂ ਕਿ ਇਹ ਰਸੋਲੀਆਂ ਬਣ ਜਾਂਦੀਆਂ ਹੈਗੀਆਂ, ਸਿਸਟ ਬਣ ਜਾਂਦੀਆਂ।
ਢਿੱਡ 'ਚ।
ਇਸ ਨਹੀਂ, ਢਿੱਡ 'ਚ ਨਹੀਂ ਬਣਦੀਆਂ ਸਰ, ਇਹ ਸਿਸਟ ਬਣਦੀ ਹੈ ਓਵਰੀਜ਼ ਦੇ ਵਿੱਚ।
ਜੀ ਜੀ ਜੀ।
ਓਵਰੀ ਸਿਸਟ ਬਣਦੀ ਹੈ, ਜਿਹੜੀ ਅੰਡੇਦਾਨੀ ਹੁੰਦੀ ਹੈ ਨਾ ਸਰ, ਇਹਦੇ 'ਚ ਅੰਡੇ ਬਣਨੇ ਹੁੰਦੇ ਆ, ਜਿਵੇਂ ਅਸੀਂ ਆਹ ਦੇਖ ਰਹੇ ਹਾਂ ਸਰ।
ਹਾਂਜੀ ਹਾਂਜੀ
ਹੁਣ ਇਹ ਓਵਰੀਜ਼ ਹੈਗੀਆਂ, ਆਹ ਦੋਨੋਂ ਓਵਰੀਜ਼ ਹੈ, ਆਹ ਓਵਰੀ ਦੇਖ ਰਹੇ ਹਾਂ ਆਪਾਂ, ਇਹਦੇ 'ਚ ਅੰਡੇ ਬਣੇ ਹੋਏ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਫੋਲੀਕਲਸ ਹੈਗੇ ਆ ਸਰ। ਇਹ ਫੋਲੀਕਲ, ਇਹਦੇ ਵਿੱਚੋਂ ਹੀ ਇੱਕ ਡੋਮੀਨੈਂਟ ਫੋਲੀਕਲ ਜਿਹੜਾ ਬੱਚੇ ਲਈ ਤਿਆਰ ਹੁੰਦਾ, ਉਹ ਬਣਨਾ ਹੁੰਦਾ। ਤੇ ਇੱਥੇ ਹਾਂ, ਇਹਦੇ ਵਿੱਚ ਹੀ ਇਹਨੂੰ ਕਹਿੰਦੇ ਪੋਲੀ, ਪੋਲੀ ਮੀਨਸ ਜ਼ਿਆਦਾ, ਮੈਨੀ।
ਕੁਦਰਤ ਨੇ ਬਣਾਉਣਾ ਹੁੰਦਾ ਜਿਹੜਾ।
ਇਹਦੇ ਵਿੱਚ ਹੀ ਉਹ ਸਿਸਟ ਬਣਦੀ ਆ, ਜਿਹੜੀਆਂ ਸਿਸਟ ਹਰ ਮਹੀਨੇ ਮਤਲਬ ਉਹ ਨਹੀਂ ਨਿਕਲ ਪਾਉਂਦੇ ਜਿਹੜੇ ਅੰਡੇ, ਉਹ ਇੱਥੇ ਸਿਸਟ ਦੇ ਵਿੱਚ ਕਨਵਰਟ ਹੋ ਜਾਂਦੀਆਂ।
ਇਹ ਨਿਕਲਦੇ ਕਿਉਂ ਨਹੀਂ ਜੀ, ਹੁਣ ਸਵਾਲ ਇਹ ਹੈ।
ਸਰ ਦੇਖੋ, ਹੁਣ ਜਿਹੜਾ ਤੁਸੀਂ ਸਵਾਲ ਕੀਤਾ, ਵੈਸੇ ਤਾਂ ਬਹੁਤ ਸਾਰੇ ਕਾਰਨ ਇਹਦੇ, ਪਰ ਅਸੀਂ ਅੱਜ ਮੇਨ ਕਾਜ਼ ਹੀ ਦੱਸਾਂਗੇ।
ਹਾਂਜੀ,
ਸਭ ਤੋਂ ਵੱਡਾ ਤੇ ਪਹਿਲਾ ਕਾਰਨ ਹਾਰਮੋਨ ਇੰਬੈਲੈਂਸ ਹੋਣਾ, ਯਾਨੀ ਐਂਡਰੋਜਨ ਹਾਰਮੋਨ ਦਾ ਵੱਧ ਜਾਣਾ।
ਹਾਰਮੋਨਸ ਇਨਬੈਲੈਂਸ ਮਤਲਬ ਮੈਂ?
ਸਰ, ਹਾਰਮੋਨ ਜਿਸ ਤਰ੍ਹਾਂ ਕਿ ਦੇਖੋ, ਕਾਫੀ ਸਾਰੇ hormone like progesterone, oestrogen, LH, ਇਹ ਸਾਰੇ ਇੰਬੈਲੈਂਸ ਹੋ ਜਾਂਦੇ ਹੈਗੇ ਆ।
ਠੀਕ ਹੈ,
ਮੇਨ PCOD ਵਾਸਤੇ ਐਸਟ੍ਰੋਜਨ ਤੇ ਪ੍ਰੋਜੈਸਟਰੋਨ ਹਾਰਮੋਨ ਜਦੋਂ ਇੰਬੈਲੈਂਸ ਹੋ ਜਾਂਦਾ ਹੈਗਾ ਤਾਂ ਉਦੋਂ ਐਂਡਰੋਜਨ ਸਪਾਈਕ ਹੋ ਜਾਂਦਾ। ਦੂਸਰਾ ਕਾਰਨ sir, high level insulin, insulin sensitivity.
ਇਨਸੂਲਿਨ ਸੈਂਸਿਟੀਵਿਟੀ ਮਤਲਬ?
ਸਰ ਦੇਖੋ, ਪੈਨਕ੍ਰੀਅਸ ਦੇ ਵਿੱਚ ਇਨਸੂਲਿਨ ਰਿਲੀਜ਼ ਹੁੰਦਾ ਤੇ ਜਦੋਂ ਇਹ ਇਨਕਰੀਜ਼ ਜ਼ਿਆਦਾ ਹੁੰਦਾ, ਇੰਬੈਲੈਂਸ ਹੁੰਦਾ, ਸਪਾਈਕ ਹੋ ਜਾਂਦਾ ਹੈ, ਤਾਂ ਉਦੋਂ ਇਨਸੂਲਿਨ ਵਿਗੜ ਜਾਂਦਾ ਹੈ। ਜਦੋਂ ਇਨਸੂਲਿਨ ਵਿਗੜ ਜਾਏਗਾ ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਸਾਡੀ ਬਾਡੀ 'ਚ ਇਨਸੂਲਿਨ ਵੱਧ ਗਿਆ, ਤਾਂ ਮੀਨਸ ਸਾਨੂੰ PCOD ਹੋਣਾ ਡੈਮ ਸ਼ੋਰ ਹੈ। ਹੋਰ ਕੰਪਲਿਕੇਸ਼ਨਸ ਲਾਈਕ ਫੇਸ਼ੀਅਲ ਹੇਅਰ ਔਰ ਹੇਅਰ ਫਾਲ, weight gain, ਬਹੁਤ ਸਾਰੀਆਂ। ਹੁਣ ਜੇ ਮੈਂ ਇਹਨੂੰ ਅਲਟੀਮੇਟਲੀ ਦੱਸਾਂ ਤਾਂ PCOD main sir insulin ਵਧਿਆ।
ਪਰ ਹੁਣ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਹਾਨੂੰ ਟੋਕ ਵੀ ਰਿਹਾ, ਤੇ ਸਾਨੂੰ ਇਹ ਦੱਸ ਦਿਓ ਵੀ ਫਿਰ ਜਿਹੜਾ ਇਨਸੂਲਿਨ ਹੈਗਾ ਇਹ ਕਿਉਂ ਵੱਧਦਾ ਹੈ? ਹੁਣ ਸਵਾਲ ਇਹ ਵੀ ਹੈ ਜੀ।
ਸਰ, ਇਹਦਾ ਤਾਂ ਜਵਾਬ ਮੇਰੇ ਦਰਸ਼ਕਾਂ ਨੂੰ ਵੀ ਪਤਾ।
ਠੀਕ ਹੈ।
ਹੁਣ ਤੁਸੀਂ ਕਹਿ ਰਹੇ ਹੋ ਵੀ ਇਨਸੂਲਿਨ ਕਿਉਂ ਵੱਧਦਾ।
ਹਾਂਜੀ।
ਜੇ ਤੁਸੀਂ ਕਹੋ, ਹੁਣ ਮੰਨ ਲਓ ਅਸੀਂ ਦੋ ਪਰਸਨ ਬੈਠੇ ਹਾਂ, ਤੁਹਾਡਾ ਲਾਈਫ ਸਟਾਈਲ ਹੈ ਵੀ ਤੁਸੀਂ ਸਵੇਰੇ ਖਾਣਾ, ਦੁਪਹਿਰੇ ਖਾਣਾ, ਇਦਾਂ ਹੀ ਸ਼ਾਮ ਤੱਕ ਸ਼ੂਟ ਕਰਦੇ ਰਹਿਣਾ, ਖਾਣਾ ਹੈ ਤੇ ਬੈਠੇ ਰਹਿਣਾ, ਖਾਣਾ ਤੇ ਬੈਠੇ ਰਹਿਣਾ।
ਠੀਕ ਹੈ।
ਅੱਛਾ, ਹੁਣ ਮੇਰਾ ਟਾਸਕ ਹੈ ਕਿ ਮੈਂ ਖਾਣਾ ਤੇ ਖਾਣ ਬਾਅਦ ਮੈਂ ਉਸਨੂੰ ਡਾਈਜੈਸ਼ਨ ਵਾਸਤੇ, ਮੈਟਾਬੋਲਿਜ਼ਮ ਟ੍ਰਿਗਰ ਕਰਨ ਵਾਸਤੇ, ਅਗਨੀ ਨੂੰ ਸਲੋ ਕਰਨ ਵਾਸਤੇ, ਮੰਦ ਕਰਨ ਵਾਸਤੇ ਮੈਂ ਐਕਸਰਸਾਈਜ਼ ਜ਼ਰੂਰ ਕਰਨੀ ਹੈ।
ਠੀਕ ਹੈ।
ਭਾਵੇਂ ਮੈਂ ਇੱਥੇ ਵਾਕਿੰਗ ਹੀ ਕਰਾਂ, ਭਾਵੇਂ ਮੈਂ ਆਪਣੀ ਮੈਡੀਸਨ ਆਪੇ ਚੁੱਕਾਂ। ਮੀਨਸ ਕਹਿਣ ਦਾ ਸਾਨੂੰ ਹਾਜ਼ਮੇ ਵਾਸਤੇ, ਪ੍ਰੋਪਰ ਹਾਜ਼ਮੇ ਵਾਸਤੇ ਸਾਡੀ ਬਾਡੀ ਦੀ ਵਰਕਿੰਗ ਜ਼ਰੂਰੀ ਹੈ, ਜਿਹੜੀ ਅੱਜ ਦੇ ਟਾਈਮ ਤੇ ਨਹੀਂ ਹੈ। ਜਿਹੜੀ ਆਪਾਂ ਹੁਣੇ ਗੱਲ ਕੀਤੀ ਲਾਈਫ ਸਟਾਈਲ ਡਿਸਆਰਡਰ, ਇੱਕ ਤਾਂ ਸਾਡੇ ਕੰਮ ਜਿਹੜੇ ਆਨਲਾਈਨ, ਭਾਵੇਂ ਬੱਚੇ ਹੈ ਸਟੱਡੀ ਸਿਟਿੰਗ, ਭਾਵੇਂ ਆਮ ਮੇਲ ਜਾਂ ਫੀਮੇਲ ਹੈ, ਉਹਨਾਂ ਦਾ ਟਾਸਕ ਇਦਾਂ ਦਾ ਆ, ਲੇਡੀਜ਼ ਨੇ ਖੜੇ ਖੜੇ ਔਰ ਮੇਲ ਨੇ ਬੈਠੇ ਬੈਠੇ, ਲਾਈਕ ਲੈਪਟਾਪ ਤੇ ਜਾਂ ਵਰਕ ਫਰੋਮ ਹੋਮ ਜਾਂ ਆਫਿਸ ਦੇ ਵਿੱਚ।
ਠੀਕ ਹੈ।
ਸਾਡਾ ਰੀਪਰੋਡਕਟਿਵ ਆਰਗਨ ਦਾ ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ, ਉਹਦੀ ਐਕਸਰਸਾਈਜ਼ ਕਿੱਥੇ ਹੋਈ ਸਰ?
ਜੀ। ਨਹੀਂ ਹੋਈ।
ਕਿਤੇ ਵੀ ਨਹੀਂ ਹੋਈ। ਪੁਰਾਣੇ ਟਾਈਮ ਤੇ ਤੁਸੀਂ ਦੇਖਿਆ ਹੋਣਾ, ਉਦੋਂ ਤਾਂ ਖੇਤਾਂ ਦੇ ਵਿੱਚ ਸਰ ਕਿੰਨੀ ਕਿੰਨੀ ਮੀਲ ਦੂਰ ਲੇਡੀਜ਼, ਮੈਂ ਕਹਿ ਰਹੀ ਹਾਂ, ਚੱਕ ਕੇ ਉਹ ਇੰਨਾ ਤਾਂ ਉਹਨਾਂ ਦੇ ਭਾਰ ਹੁੰਦਾ ਸੀਗਾ, ਪੋਟਲੀਆਂ ਚੱਕ ਕੇ, ਬਹੁਤ ਕੁਝ ਚੱਕ ਕੇ ਉਹ ਕਿੰਨਾ ਤੁਰੀਆਂ ਜਾਂਦੀਆਂ ਸੀਗੀਆਂ।
ਪੱਤਾ।
ਪਰ ਅੱਜ ਦੇ ਟਾਈਮ ਤੇ ਸਾਡੀ ਕੋਈ ਐਕਸਰਸਾਈਜ਼ ਨਹੀਂ ਹੈ, ਪੈਰਾਂ ਭਾਰ ਬਹਿ ਕੇ ਪੋਚੇ ਲਾ ਰਹੇ ਸੀਗੇ। ਕਹਿਣ ਦਾ ਭਾਵ ਓਵਰਆਲ ਲਾਈਫ ਸਟਾਈਲ ਡਿਸਆਰਡਰ, ਔਰ ਦੂਸਰਾ ਅਸੀਂ ਖਾਂਦੇ ਕੀ ਆ ਉਹ ਆਪਾਂ ਨੂੰ ਪਤਾ ਹੀ ਹੈ ਸਰ।
ਠੀਕ ਹੈ, ਮਤਲਬ ਇਨਸੂਲਿਨ ਦਾ ਇਹ ਕਾਰਨ ਹੈਗਾ ਵਧਣ ਦਾ।
ਇਨਸੂਲਿਨ ਦਾ ਸਭ ਤੋਂ ਵੱਡਾ ਕਾਰਨ ਲਾਈਫ ਸਟਾਈਲ, ਖਾਣਾ ਪੀਣਾ। ਕਹਿਣ ਦਾ ਭਾਵ ਇਹ ਹੈ, ਜੇ ਸਾਡੀ ਬੋਡੀ ਰੋਂਦੀ ਹੈ ਨਾ, ਸਾਡੀ ਬੋਡੀ ਹੁਣ ਜਦੋਂ ਇਨਸੂਲਿਨ ਵੱਧਦਾ ਤੇ ਸਾਨੂੰ ਸਿੰਬਲ ਮਿਲਦੇ ਆ, ਸਿਗਨਲ ਸਾਡੀ ਬਾਡੀ ਦਿੰਦੀ ਆ।
ਠੀਕ ਹੈ।
ਸਿਗਨਲ ਸਾਡੀ ਬਾਡੀ ਦਿੰਦੀ ਹੈ ਬਹੁਤ ਤਰੀਕੇ ਨਾਲ, like facial hair, hair fall, weight gain. ਅਸੀਂ ਸਮਝਦੇ ਨਹੀਂ, ਬਾਡੀ ਸਾਨੂੰ ਕਹਿੰਦੀ ਹੈ, ਸਾਨੂੰ ਆਵਾਜ਼ਾਂ ਮਾਰਦੀ ਹੈ, ਓਏ ਸੰਭਲ ਜਾ, ਚੰਗਾ ਖਾ ਪੀ ਤੇ ਰੈਸਟ ਕਰ, ਸਲੀਪ ਕਰ। ਪਰ ਅਸੀਂ ਕਿੱਥੇ ਸੁਣਦੇ?
ਨਹੀਂ ਸੁਣਦੇ।
ਅਸੀਂ ਨਹੀਂ ਸੁਣਦੇ, ਕਿਉਂਕਿ ਇੱਕ ਪਾਸੇ ਜੇ ਸਾਡੇ ਕੋਲ ਹੁਣ ਇਹ ਸਭ ਪਿਆ ਹੈ, ਮੇਥੀ ਦਾਣਾ, ਜੀਰਾ, ਤੇ ਹੋਰ ਆਪਾਂ ਨੇ ਰੱਖਿਆ ਹੈਗਾ ਧਨੀਆ, ਇਹ ਚੀਜ਼ਾਂ ਪਈਆਂ।
ਧਨੀਆ ਜੀ।
ਦੂਜੇ ਪਾਸੇ ਤੁਹਾਡੇ ਕੋਲ ਇੱਥੇ ਰਸਗੁੱਲਿਆਂ ਦਾ ਡੱਬਾ ਪਿਆ। ਤਾਂ ਫਿਰ ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਖਾਓਗੇ?
ਰਸਗੁੱਲਾ ਜੀ।
ਤਾਂ ਫਿਰ ਇਨਸੂਲਿਨ ਕਿਉਂ ਨਹੀਂ ਵਧੂਗਾ ਸਰ? ਤੁਹਾਡਾ ਜਵਾਬ ਤੁਹਾਡੇ ਕੋਲ ਹੈ।
ਠੀਕ ਹੈ ਜੀ, ਠੀਕ ਹੈ,
ਖਾ ਕੇ ਤੁਸੀਂ ਕੀ ਕਰਨਾ? ਤੁਸੀਂ ਗੱਡੀ 'ਚ ਬਹਿ ਜਾਣਾ ਜਾ ਕੇ, ਮਤਲਬ ਐਕਸਰਸਾਈਜ਼ ਨਹੀਂ ਹੈ।
ਠੀਕ ਹੈ,
ਅੱਛਾ, ਔਨ the other hand ਜੇ ਤੁਸੀਂ ਰਸਗੁੱਲੇ ਦੀ ਬਜਾਏ ਤੁਸੀਂ ਜੀਰਾ ਤੇ ਮੇਥੀ ਦਾਣਾ ਤੇ ਧਨੀਆ, ਇਹਨਾਂ ਤਿੰਨਾਂ ਦੀ ਡਰਿੰਕ ਪੀ ਲਈ ਤੁਸੀਂ, ਤਾਂ ਸਾਫ਼ ਜਿਹੀ ਗੱਲ ਹੈ ਸਰ, ਤੁਸੀਂ ਇਹ ਪੀਣ ਬਾਅਦ ਤੁਸੀਂ ਗੈਸ ਵੀ ਰਿਲੀਜ਼ ਹੋਏਗੀ, ਠੀਕ ਹੈ?
ਠੀਕ ਹੈ, ਠੀਕ ਹੈ ਜੀ,
ਤਾਂ ਗੈਸ ਰਿਲੀਜ਼ ਹੋਏਗੀ ਮੀਨਸ ਤੁਹਾਡਾ ਹਾਜ਼ਮਾ ਤੰਦਰੁਸਤ ਹੋ ਰਿਹਾ, ਤੁਹਾਡਾ ਮੈਟਾਬੋਲਿਜ਼ਮ ਵਧੀਆ ਹੋ ਰਿਹਾ ਹੈਗਾ। ਤਾਂ ਇਸ ਕਰਕੇ ਜਿਨ੍ਹਾਂ ਨੂੰ PCOD ਦੀ ਪ੍ਰੋਬਲਮ ਹੈ, ਇਹ ਫਾਰਮੂਲਾ ਅਸੀਂ ਹੁਣੇ ਡਿਸਕਸ ਕਰ ਦਿੱਤਾ। ਜੀਰਾ ਸਰ ਉਹਨਾਂ ਨੇ ਲੈਣਾ ਅੱਧਾ ਚਮਚ, ਰਾਤ ਨੂੰ ਸੌਕ ਕਰਨਾ, ਤੇ ਉਹਨਾਂ ਨੇ 1/4 ਲੈਣਾ ਮੇਥੀ ਦਾਣਾ।
ਠੀਕ ਹੈ, ਠੀਕ ਹੈ,
ਇਹ ਦੋਨਾਂ ਨੂੰ ਰਾਤ ਨੂੰ ਸੌਕ ਕਰਕੇ ਸਵੇਰੇ ਉੱਠ ਕੇ ਉਬਾਲ ਕੇ ਇਹਦਾ ਪਾਣੀ ਤਾਂ ਐਮਟੀ ਸਟਮਕ ਪੀਣਾ ਹੀ ਪੀਣਾ।
ਠੀਕ ਹੈ,
ਤੇ ਜੇ ਉਹ ਨਾਲ ਉਹਨਾਂ ਨੂੰ ਥਾਇਰਾਇਡ ਦੀ ਵੀ ਪ੍ਰੋਬਲਮ ਹੈਗੀ ਆ, ਪੀਰੀਅਡ ਦਾ ਇਸ਼ੂ ਵੀ ਹੈ, ਫਿਰ ਉਹਨਾਂ ਨੇ ਤਿੰਨਾਂ ਦੀ ਡਰਿੰਕ ਲੈ ਲੈਣੀ ਹੈਗੀ ਆ। ਇਸ ਦੇ ਵਿੱਚ ਉਹਨਾਂ ਨੇ ਮੇਥੀ ਦਾਣੇ ਦੀ ਕੁਆਂਟੀਟੀ ਅੱਧੀ ਰੱਖਣੀ ਹੈ, ਇਹਨਾਂ ਦੋਨਾਂ ਦੀ ਇਕੁਅਲ ਰੱਖਣੀ ਹੈ।
ਠੀਕ ਹੈ।
ਕਹਿਣ ਦਾ ਭਾਵ ਇਹ ਆ।
ਪਰ ਮੈਮ ਬਹੁਤ ਸਾਰੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੇ ਤੁਹਾਡੇ ਨੁਸਖੇ ਇਸਤੇਮਾਲ ਕੀਤੇ, ਇਹ ਵੀ ਇਸਤੇਮਾਲ ਕੀਤੇ ਤੇ ਦੂਸਰੇ ਨੁਸਖੇ ਵੀ ਤੁਹਾਡੇ ਇਸਤੇਮਾਲ ਕੀਤੇ। ਉਹ ਕਿਹੜੇ ਨੁਸਖੇ ਨੇ ਜਿਹੜੀ ਇੱਕ ਬੜੀ ਚਰਚਾ ਹੈਗੀ ਹੈ ਤੁਹਾਡੀ ਗੋਲੀ ਦੀ, ਉਹ ਕਿਹੜੀ ਗੋਲੀ ਹੈ ਜੀ?
ਸਰ, ਹੁਣੇ ਆਪਾਂ ਗੱਲ ਕਰ ਰਹੇ ਸੀਗੇ ਕਿ ਇਹਨਾਂ ਜਿਹੜੀਆਂ ਫੋਲੀਕਲਸ ਬਣਦੇ ਆ ਓਵਰੀ ਦੇ ਵਿੱਚ, ਇਹਨਾਂ ਤੋਂ ਹੀ ਬੱਚਾ ਬਣਨਾ ਹੁੰਦਾ, ਇਹਨਾਂ ਤੇ ਡੋਮੀਨੈਂਟ ਫੋਲੀਕਲ।
ਠੀਕ ਹੈ, ਇਹਨਾਂ ਤੋਂ ਹੀ ਬੱਚਾ ਬਣਨਾ, ਇਹਨਾਂ ਤੋਂ ਹੀ PCOD ਜਾਂ ਰਸੌਲੀਆਂ ਬਣਨੀਆਂ ਨੇ।
<laughs> ਉਹ ਡਿਪੈਂਡ ਕਰਦਾ ਆਪਣੇ ਤੇ ਕਿ ਆਪਾਂ ਕਿੰਨੇ ਕੁ ਸੰਭਲ ਰਹੇ ਹਾਂ।
ਠੀਕ ਹੈ। ਅੱਛਾ, ਵੀ ਬੱਚਾ ਬਣਾਉਣਾ ਜਾਂ ਰਸੌਲੀ ਬਣਾਉਣੀ ਹੈ?
ਹਾਂ, ਉਹ ਸਾਡੇ ਤੇ ਡਿਪੈਂਡ ਕਰਦਾ ਹੈ ਨਾ, ਉਹ ਪੇਸ਼ੈਂਟ ਤੇ ਡਿਪੈਂਡ ਕਰਦਾ।
ਨਹੀਂ ਫਿਰ ਤਾਂ ਕੋਈ ਵੀ ਨਾ ਬਣਾਵੇ ਜੀ, ਸਾਡੇ ਤੇ ਡਿਪੈਂਡ ਕਰੇ।
ਤੇ ਸਰ
ਮਤਲਬ ਸਾਡੀ ਭੈਣ ਕੋਈ ਵੀ ਨਹੀਂ ਚਾਹੇਗੀ ਕਿ ਮੇਰੇ ਬੱਚੇਦਾਨੀ ਦੇ ਵਿੱਚ ਰਸੌਲੀ ਬਣੇ, ਉਹ ਤਾਂ ਹਮੇਸ਼ਾ ਹੀ ਚਾਹੇਗੀ ਪਰਮਾਤਮਾ ਸਾਨੂੰ ਔਲਾਦ ਦਾ ਸੁੱਖ ਬਖਸ਼ੇ।
ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਸਾਡਾ ਸਰੀਰ ਸਾਨੂੰ ਸੁੱਖ, ਸਾਡੇ ਸਰੀਰ ਨੂੰ ਸੁੱਖ ਬਹੁਤ ਚੰਗਾ ਲੱਗਦਾ, ਚੰਗਾ ਲੱਗਦਾ ਨਾ?
ਬਿਲਕੁਲ ਲੱਗਦਾ ਜੀ।
ਤਾਂ ਫਿਰ ਅਸੀਂ ਮਿਹਨਤ ਹੀ ਨਹੀਂ ਕਰਨਾ ਚਾਹੁੰਦੇਗੇ। ਅਸੀਂ ਮਿਹਨਤ ਇਨ ਦਾ ਸੈਂਸ ਸਾਨੂੰ ਸੌਖਾ ਡੋਮੀਨੋਜ਼ ਤੋਂ ਅਸੀਂ ਪੀਜ਼ਾ ਕਰਾਉਣਾ, ਅਸੀਂ ਬਰਗਰ ਕਰਾਉਣਾ, ਅਸੀਂ ਬਾਹਰ 20 ਰੁਪਏ ਦਾ ਛੋਲੇ ਕੁਲਚੇ ਖਾ ਆਣੇ 20 ਰੁਪਏ ਦੇ ਸਿਰਫ, ਉਹ ਤਾਂ 20 ਰੁਪਏ ਹੀ ਲੱਗੇ। ਅਸੀਂ ਇਹ ਡਰਿੰਕ ਕਿਉਂ ਬਣਾਵਾਂਗੇ? ਕਿਉਂਕਿ ਸਾਨੂੰ ਮਿਹਨਤ ਕਰਨੀ ਪਏਗੀ। ਮੇਨ ਕਾਜ਼ ਹੀ ਮਿਹਨਤ ਦਾ ਹੈ ਸਰ, ਸਾਨੂੰ ਸਟਰਗਲ ਕਰਨਾ ਪਏਗਾ, ਸੌਖੇ ਕੁਛ ਨਹੀਂ ਮਿਲਦਾਗਾ ਸਰ।
ਓਕੇ,
ਇਸ ਕਰਕੇ ਆਬਸਟੈਕਲਸ ਆ ਰਹੀਆਂ ਤਾਂ, ਪਰ ਆਬਸਟੈਕਲ ਨੂੰ ਅਸੀਂ ਇਹ ਨਹੀਂ ਸਮਝਣਾ ਕਿ PCOD ਹੈ ਤੇ ਮੈਨੂੰ ਫੁੱਲ ਸਟਾਪ ਲੱਗ ਗਿਆ।
ਠੀਕ ਹੈ, ਠੀਕ ਹੈ,
ਅਸੀਂ ਫੁੱਲ ਸਟਾਪ ਨਹੀਂ ਲਾਉਣਾ, ਇਸ ਨੂੰ ਅਸੀਂ ਕੋਮਾ ਸਮਝਣਾ ਹੈ। ਕੋਮਾ ਦਾ ਮਤਲਬ ਕਿ ਥੋੜਾ ਰੁਕੋ, ਥੋੜਾ ਸੈੱਟ ਕਰੋ ਕਿ ਅਗਲਾ ਮੇਰਾ ਕੀ ਪ੍ਰੀਕਾਸ਼ਨ ਹੋਣਾ ਚਾਹੀਦਾ, ਫਿਰ ਚੱਲੋ, ਰੁਕੋ ਫਿਰ ਚੱਲੋ।
ਠੀਕ ਹੈ, ਠੀਕ ਹੈ,
ਮੀਨਸ PCOD ਹੈ ਤਾਂ ਇਹ ਫੁੱਲ ਸਟਾਪ ਨਹੀਂ ਹੈ, ਤੁਹਾਡੀ ਜ਼ਿੰਦਗੀ ਖਤਮ ਨਹੀਂ ਹੋ ਗਈ ਇੱਥੇ। ਇਹਨੂੰ ਕੋਮਾ ਸਮਝੋ। ਕਿਉਂ?
ਓਕੇ, ਜੀ ਜੀ ਜੀ।
ਕਿਉਂਕਿ ਇਹ ਤਾਂ ਰਿਕਵਰੇਬਲ ਹੈ।
ਅੱਛਾ ਮੈਮ, ਇਹ ਵੀ ਚੀਜ਼ ਤੁਸੀਂ ਰੱਖੀ ਹੋਈ ਹੈ, ਇਹ ਕੀ ਚੀਜ਼ ਹੈਗੀ ਇਹ? ਤੇ ਇਹ ਹੱਥ ਦੇ ਵਿੱਚ ਕੀ ਦਿਖਾ ਰਹੇ ਸੀ ਤੁਸੀਂ?
ਸਰ, ਅਸੀਂ ਹੁਣੇ ਗੋਲੀਆਂ ਦੀ ਗੱਲ ਕਰ ਰਹੇ ਸੀਗੇ ਨਾ, ਕਿ ਜਦੋਂ ਤੁਸੀਂ ਕਹਿ ਰਹੇ ਸੀਗੇ ਕਿ ਫੋਲੀਕਲ ਬਣਾਉਣਾ ਸਾਡੇ ਆਪਣੇ ਵੱਸ ਹੈ, ਹੁਣ ਅਸੀਂ ਚੰਗਾ ਖਾ ਪੀ ਕੇ ਇਹ ਗਰਭ ਧਾਰਕ ਟੈਬਲੇਟ ਲੈਣੀ ਆ ਸਰ।
ਹਾਂਜੀ ਹਾਂਜੀ,
ਇਹ 12 ਟੈਬਲੇਟ ਹੀ ਪੇਸ਼ੈਂਟ ਨੂੰ ਬਹੁਤ ਹੈ। 12 ਟੈਬਲੇਟ ਨੇ ਹੀ ਉਹਨਾਂ ਦਾ ਅੰਡਾ ਵਧੀਆ ਬਣਾ ਕੇ ਡੋਮੀਨੈਂਟ ਫੋਲੀਕਲ ਬਣਾ ਦੇਣਾ। ਉਹ ਕਿੱਦਾਂ? ਕਿਉਂਕਿ ਓਵੂਲੇਸ਼ਨ ਵਧੀਆ ਹੋ ਜਾਣਾ।
ਠੀਕ ਹੈ।
ਓਵੂਲੇਸ਼ਨ ਚੰਗਾ ਹੋਏਗਾ ਤਾਂ ਉਸ ਤੋਂ ਬਾਅਦ ਸਰ ਇਹ ਸੁਭਾਗੇ ਦੇ ਤਾਂ ਬਾ ਕਮਾਲ ਰਿਜ਼ਲਟ ਹੈ ਜਿਹਦੇ ਅਸੀਂ ਦੱਸ ਇਹਦੇ ਤਾਂ ਅਸੀਂ ਦੱਸ ਹੀ ਨਹੀਂ ਸਕਦੇ ਸਰ।
ਠੀਕ ਹੈ, ਬੜੀ ਚਰਚਾ ਜੀ। ਠੀਕ ਹੈ।
ਠੀਕ ਹੈ ਜੀ।
ਅੱਛਾ ਮੈਮ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਹੈ। ਬਹੁਤ ਸਾਰੇ ਜੋੜਿਆਂ ਦੇ ਮਨ ਦੇ ਵਿੱਚ ਇੱਕ ਕਨਫਿਊਜ਼ਨ ਹੈਗੀ ਹੈ ਜਾਂ ਜਾਗਰੂਕਤਾ ਦੀ ਘਾਟ ਹੈਗੀ ਹੈ ਕਿ ਉਹਨਾਂ ਨੂੰ ਸਹੀ ਸਮਾਂ ਨਹੀਂ ਪਤਾ ਲੱਗਦਾ ਕਿ ਕਦੋਂ ਅਸੀਂ ਸਹੀ ਸਮੇਂ ਮਿਲਣ ਕਰਨਾ ਹੈ।
ਜੀ।
ਉਹ ਕਿਹੜਾ ਟਾਈਮ ਹੁੰਦਾ ਜੀ?
ਸਰ ਦੇਖੋ, ਹੁਣ ਅਸੀਂ ਅੱਜ ਗੱਲ ਕਰ ਰਹੇ ਸੀ PCOD ਦੀ, ਪਰ ਜੇ ਚੰਗਾ ਫੋਲੀਕਲ ਬਣ ਗਿਆ ਤਾਂ ਮਿਲਣ ਦਾ ਸਮਾਂ ਜਿਹੜਾ ਹੈਗਾ ਉਹ ਜੇ ਤਾਂ ਦੇਖੋ ਜੀ ਉਹਨਾਂ ਦਾ 28 ਦਿਨ ਦਾ ਸਾਈਕਲ ਹੈ ਤਾਂ 14ਵਾਂ ਦਿਨ ਹੋਊਗਾ ਸਰ ਉਹਨਾਂ ਦਾ।
ਹੂੰ,
ਜੇ 30 ਦਿਨ ਦਾ ਸਾਈਕਲ ਹੈ ਤਾਂ ਉਹਨਾਂ ਦਾ 16ਵਾਂ ਦਿਨ ਹੋਊਗਾ, ਤੇ ਜੇ 32 ਦਿਨ ਦਾ ਸਾਈਕਲ ਹੈ ਤਾਂ 18ਵਾਂ ਦਿਨ ਹੋਊਗਾ, ਤੇ ਜੇ ਉਹਨਾਂ ਦਾ 32 ਤੋਂ ਕਈ ਵਾਰੀ ਵੱਧ ਜਾਂਦਾ ਹੈ ਤਾਂ ਉਹਨਾਂ ਦਾ 20ਵਾਂ। ਮਤਲਬ ਕਹਿਣ ਦਾ ਭਾਵ ਇਹ ਆ ਕਿ ਉਹਨਾਂ ਦਾ ਐਗ ਜਿਹੜਾ ਇਸ ਮੈਡੀਸਨ ਨੂੰ ਲੈ ਕੇ, ਗਰਭ ਧਾਰਕ ਨੂੰ ਲੈ ਕੇ ਐਗ ਉਹਨਾਂ ਦਾ ਜੇ ਆਪਾਂ ਲਾਈਏ ਇਹਨਾਂ ਡੇਜ਼ ਦੇ ਹਿਸਾਬ ਨਾਲ 12 ਤੋਂ 16 ਦੇ ਵਿੱਚ ਵਿੱਚ ਉਹਨਾਂ ਦਾ ਐਗ ਰਪਚਰ ਹੋ ਜਾਣਾ ਹੈ, ਅੰਡਾ ਤਿਆਰ ਹੋ ਜਾਣਾ ਹੈ। ਔਰ ਜਦੋਂ ਅੰਡਾ ਤਿਆਰ ਹੈ, ਰਪਚਰ ਹੋ ਗਿਆ, ਤਾਂ ਉਹਨਾਂ ਦਾ ਇਹੀ ਸਹੀ ਟਾਈਮ ਹੁੰਦਾ ਹੈ ਦੋਨੋਂ ਹਸਬੈਂਡ ਵਾਈਫ ਦਾ ਇੰਟੀਮੇਟ ਕਰਨ ਦਾ। ਪਰ ਕਾਰਨ ਇਹ ਵੀ ਹੈ ਉਹ ਟਾਈਮ ਟਪਾ ਲੈਂਦੇ ਆ, ਫਿਰ ਉਹ ਬੇਟੈਮੇ ਮਤਲਬ ਇੰਟੀਮੇਟ ਕਰਦੇ ਆ।
ਠੀਕ ਹੈ।
ਬੇਟੈਮੇ ਇੰਟੀਮੇਟ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਦੋਂ PCOD ਹੈ ਤਾਂ ਫੋਲੀਕਲਸ ਇਮੈਚੁਰ ਬਣਦੇ ਹੈਗੇ ਆ, ਫੋਲੀਕਲ 'ਚ ਪੂਰੀ ਮੋਰਫੋਲੋਜੀ ਨਹੀਂ ਹੁੰਦੀ।
ਹੂੰ ਹੂੰ, ਠੀਕ ਹੈ।
ਤਾਂ ਅਸੀਂ ਇਸ ਕਰਕੇ ਜੋ ਜਿਹੜੀ ਅਸੀਂ ਗੱਲ ਕੀਤੀ ਸੀ ਨਾ ਪਿਛਲੀ ਵਾਰੀ ਉਹ ਮੈਚ ਦੀ, ਮਤਲਬ ਅਸੀਂ ਪ੍ਰੋਪਰ ਟਾਈਮ ਤੇ, ਮਤਲਬ 12 ਘੰਟੇ ਐਗ ਜਿਹੜਾ ਲੇਡੀ ਦਾ ਐਗ ਹੈ ਓਵੂਲੇਸ਼ਨ ਤੋਂ ਬਾਅਦ ਰਪਚਰ ਹੋਇਆ, ਉਹ 12 ਤੋਂ 18 ਘੰਟੇ, 24 ਤਾਂ ਅਸੀਂ ਕਵਾਂਗੇ ਨਹੀਂ, 12 ਤੋਂ 18 ਲਾਈਵ ਰਹਿੰਦਾ।
ਠੀਕ ਹੈ। ਹੂੰ, ਠੀਕ ਹੈ।
ਮੇਲ ਦਾ ਸਪਰਮ ਜਿਹੜਾ ਉਹ 5 ਤੋਂ 7 ਦਿਨ ਲਾਈਵ ਰਹਿੰਦਾ। ਅਸੀਂ 5 ਡੇਜ਼ ਦੀ ਰੇਸ਼ੋ ਲਾ ਕੇ ਚੱਲੀਏ ਤਾਂ ਮਿਲਣ ਦਾ ਸਮਾਂ ਮੇਰੇ ਹਿਸਾਬ ਨਾਲ 11ਵਾਂ ਤੋਂ ਲੈ ਕੇ 16ਵੇਂ ਦਿਨ ਤੱਕ ਸਰ।
ਅੱਛਾ ਮੈਮ, ਫਿਰ ਚਲੋ ਇਹ ਤਾਂ ਸਾਨੂੰ ਜਵਾਬ ਮਿਲ ਗਿਆ। ਸਾਨੂੰ ਇਹ ਦੱਸੋ ਵੀ ਬੜਾ ਅਹਿਮ ਸਵਾਲ ਹੈ, ਬਹੁਤ ਸਾਰੀਆਂ ਭੈਣਾਂ ਦਾ ਸਵਾਲ ਹੈ, ਕੀ PCOD ਦੇ ਨਾਲ ਬੱਚੇ ਨੂੰ ਜਨਮ ਦਿੱਤਾ ਜਾ ਸਕਦਾ ਹੈ, ਕਨਸੀਵ ਕੀਤਾ ਜਾ ਸਕਦਾ ਹੈ?
ਬਿਲਕੁਲ ਕੀਤਾ ਜਾ ਸਕਦਾ ਸਰ, PCOD ਦੇ ਨਾਲ ਹੀ।
ਮਤਲਬ ਰਸੌਲੀ ਦੇ ਨਾਲ ਬੱਚਾ ਲਿਆ ਜਾ ਸਕਦਾ ਹੈ?
ਸਰ ਸਮਝਣ ਦੀ ਗੱਲ ਇਹ ਆ, ਜਿਹੜਾ ਤੁਹਾਡਾ ਸਵਾਲ ਹੈ ਨਾ ਇਹ ਆਮ ਦਰਸ਼ਕਾਂ ਦਾ ਵੀ ਹੈ, ਕਿਉਂਕਿ PCOD ਜਿਹੜੀ ਹੈ ਸਰ, ਹੁਣ ਅਸੀਂ ਹੁਣ ਦੱਸ ਰਹੇ ਸੀਗੇ ਬੱਚਾ ਲਿਆ ਜਾ ਸਕਦਾ, ਤੁਸੀਂ ਕਹਿ ਰਹੇ ਹੋ ਇੱਥੋਂ ਤਾਂ ਜੇ ਤੁਹਾਡੇ ਕੋਲ ਡੋਮੀਨੈਂਟ ਫੋਲੀਕਲ ਬਣ ਕੇ ਇਹ ਜਾਇਗੋਟ ਤਿਆਰ ਹੋ ਗਿਆ ਤਾਂ ਫਿਰ ਉਹ ਤਾਂ ਇੰਪਲਾਂਟ ਤਾਂ ਯੂਟਰਸ 'ਚ ਹੀ ਹੋਣਾ ਹੈ ਨਾ ਸਰ, ਫਿਰ ਤਾਂ ਓਵਰੀ ਦਾ ਕੰਮ ਖਤਮ।
ਠੀਕ ਹੈ।
ਕਿਉਂਕਿ ਹਾਰਮੋਨ ਅਸੀਂ ਜਿਹੜੀ ਆ ਮੈਡੀਸਨ ਹੁਣ ਦੇਖੋ ਹਾਰਮੋਨ ਵਾਸਤੇ ਵੀ ਅਸੀਂ ਰੱਖੀ ਹੈ ਸਰ, ਜਿਹਨੂੰ PCOD ਹੈ ਸਰ ਉਹ ਕੰਚਨ ਪਾਊਡਰ, ਕੰਚਨ ਟੈਬਲੇਟ ਨਾਲ ਸ਼ੀਮੈਕਸ ਸਿਰਪ ਲਾਵਾਂਗੇ ਸਰ ਆਪਾਂ, ਇਹਦੇ ਨਾਲ ਉਹਦੀ PCOD recover.
ਅੱਛਾ ਜੀ, ਹਾਂਜੀ,
ਤੇ ਕਨਸੀਵ ਕਰਨ ਵਾਸਤੇ ਉਹਨਾਂ ਨੂੰ ਮੈਂ ਆਹ ਦਿੱਤੇ ਨਾ ਦੋਨੋਂ ਯੋਗ ਦਿੱਤੇ, ਸੁਭਾਗਿਆ ਦਾ ਤੇ ਗਰਭ ਧਾਰਕ ਦਾ।
ਠੀਕ ਹੈ।
ਹੁਣ ਤੁਹਾਡੀ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ ਕਿ PCOD ਰਹਿੰਦਿਆਂ ਹੀ ਹਾਰਮੋਨ ਬੈਲੈਂਸ ਕਰਕੇ ਅਸੀਂ ਕਨਸੀਵ ਕਰ ਸਕਦੇ ਹਾਂ, ਤੇ ਕਨਸੀਵ ਹੋਣ ਬਾਅਦ ਓਵਰੀ ਦਾ ਕੋਈ ਰੋਲ ਨਹੀਂ, ਫਿਰ ਤਾਂ ਉਹ ਯੂਟਰਸ ਦੇ ਵਿੱਚ ਹੀ ਆ ਜਾਣਾ ਸਰ, ਯੂਟਰਸ ਦੇ ਵਿੱਚ ਨਹੀਂ ਹੁੰਦੀਆਂ ਗੀਆਂ ਇਹ।
ਤੇ ਮੈਮ ਜੀ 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 ਤੇ ਮੈਮ ਫਿਰ ਜੇ ਜਿਨ੍ਹਾਂ ਨੇ ਮੈਡੀਸਨ ਤੁਹਾਡੇ ਕੋਲੋਂ ਜਾਂ ਨੁਸਖਾ ਤੁਹਾਡੇ ਕੋਲੋਂ ਨਹੀਂ ਲੈਣਾ, ਤੁਸੀਂ ਤੇ ਫੋਨ ਤੇ ਕੋਸ਼ਿਸ਼ ਕਰਦੇ ਹੋ ਹਮੇਸ਼ਾ ਹੀ ਕਿ ਤੁਹਾਡੇ ਕੋਲ ਬਹੁਤ ਸਾਰੇ ਘਰੇਲੂ ਨੁਸਖੇ ਟੋਟਕੇ ਨੇ, ਉਹ ਕਿਹੜਾ ਨੁਸਖਾ ਟੋਟਕਾ ਹੈ ਜਿਨ੍ਹਾਂ ਨੇ ਦਵਾਈ ਵਗੈਰਾ ਹਜੇ ਇਸਤੇਮਾਲ ਨਹੀਂ ਕਰਨੀ, ਉਹ ਕਹਿੰਦੇ ਜੀ ਪਹਿਲਾਂ ਅਸੀਂ ਹਰਮੀਤ ਜੀ ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਕੇ ਵੇਖਣੇ ਆ?
ਜੀ। ਸਰ ਜੇ ਮੈਂ ਕਲੀਅਰ ਦੱਸਾਂ ਨਾ, ਮੇਰੇ 70% ਪੇਸ਼ੈਂਟ ਜਿਹੜੇ ਹੈਗੇ ਨਾ ਉਹ ਮੇਰੇ ਫਾਰਮੂਲੇਜ਼ ਨਾਲ ਠੀਕ ਹੁੰਦੇ ਆ। ਤੇ ਅੱਜ ਵੀ ਸਰ ਹਾਂ, ਦੇਖੋ ਆਪਾਂ ਨੇ ਇਹ ਰੱਖਿਆ ਹੋਇਆ ਸਰ, ਡਿਸਪਲੇ ਕੀਤਾ ਹੈ।
ਅੱਛਾ, ਤੇ PCOD ਦਾ ਫਾਰਮੂਲਾ ਦੱਸ ਦਿਓ ਫਿਰ ਖਤਮ ਕਰਨ ਦਾ।
ਪਹਿਲਾਂ ਤਾਂ ਆਪਾਂ ਰੱਖੀ ਸਰ ਪੀਲੀ ਸਰੋਂ, ਇਹ ਪੀਲੀ ਸਰੋਂ ਲਈ ਹੈ ਸਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਉਹਨਾਂ ਨੇ ਸਰ ਅਗਰ ਇਕੱਠਾ ਪਾਊਡਰ ਬਣਾਉਣਾ ਹੈ ਜਾਂ ਸਪੂਨ ਦੇ ਅਕੋਰਡਿੰਗ ਲੈਣਾ ਹੈ, ਇਕੱਠਾ ਪਾਊਡਰ ਹੀ ਬਣਾ ਲੈਣਾ, ਈਜ਼ੀ ਰਹੇਗਾ।
ਜੀ
ਪੀਲੀ ਸਰੋਂ ਸਰ ਉਹਨਾਂ ਨੇ ਲੈਣੀ ਹੈਗੀ ਆ 20 ਗ੍ਰਾਮ।
ਠੀਕ ਹੈ ਜੀ।
ਕਚਨਾਰ ਸੱਕ ਲੈਣਾ ਸਰ, ਜਿਹੜਾ ਬਹੁਤ ਜ਼ਿਆਦਾ ਯੂਜ਼ਫੁਲ ਹੈ ਕਚਨਾਰ, ਜਿਨ੍ਹਾਂ ਨੂੰ PCOD ਹੈ ਨਾ, ਇਕੱਲਾ ਕਚਨਾਰ ਸੱਕ ਵੀ ਲੈ ਸਕਦੇ ਆ।
ਠੀਕ ਹੈ ਜੀ। ਹਾਂਜੀ।
20 ਗ੍ਰਾਮ ਸਰ ਉਹਨਾਂ ਨੇ ਲੈਣੀ ਹੈ ਪੀਲੀ ਸਰੋਂ, ਤੇ 50 ਗ੍ਰਾਮ ਉਹਨਾਂ ਨੇ ਲੈਣਾ ਹੈ ਕਚਨਾਰ ਸੱਕ, ਤੇ ਆ ਲੋਧ ਲੈਣੀ ਹੈ ਸਰ ਉਹਨਾਂ ਨੇ, ਲੋਧਰਾ, ਲੋਧ ਪਠਾਣੀ ਆਪਣੇ ਕੋਲੇ ਹੋਰ ਹੀ ਵਧੀਆ ਹੁੰਦੀ ਹੈ ਸਰ, ਲੋਧ ਪਠਾਣੀ 50 ਗ੍ਰਾਮ, ਤੇ ਆ ਜਵਾਂਸਾ ਇਹ ਲੈਣਾ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ। ਇਹ ਜਵਾਨਸਾ ਕੀ ਹੈ ਜੀ?
ਜਵਾਂਸਾ ਸਰ ਸਾਰੇ ਹਾਰਮੋਨ ਨੂੰ ਬੈਲੈਂਸ ਕਰਦਾ, ਸਾਰੇ ਹਾਰਮੋਨ ਦਾ ਗੁਰੂ ਹੈ ਇਹ। ਹੁਣ ਅਸੀਂ ਅੱਜ ਕੁਝ ਹੋਰ ਐਕਸਟਰਾ ਨਹੀਂ ਰੱਖਿਆ, ਜਿਹੜੇ ਸਾਰੇ ਤੱਤ ਰੱਖੇ ਨਾ ਗੁਰੂ, ਮਤਲਬ PCOD ਨੂੰ ਜਿਹੜਾ ਕਹਿੰਦੇ ਨਾ ਕਿ PCOD ਇੱਕ ਫਾਦਰ ਹੈ ਮਤਲਬ ਇਨਫਰਟੀਲਿਟੀ ਦੇ ਵਿੱਚ।
ਓਕੇ। ਬਿਮਾਰੀਆਂ ਦੀ ਬਾਂਝਪਨ ਦੀ।
ਹਾਂ, ਤੇ ਕਹਿਣ ਦਾ ਭਾਵ ਇਹ ਸਾਨੂੰ ਸਾਡੇ ਪਿਓ ਨੂੰ, ਸਾਨੂੰ ਸਾਡੇ ਫਾਦਰ ਨੂੰ ਰਾਜੀ ਕਰਨਾ ਜ਼ਰੂਰੀ ਹੈ ਜੇ ਅਸੀਂ ਕੁਝ ਬਣਨਾ, ਕੁਝ ਲੈਣਾ ਪਿਓ ਤੋਂ, ਹਨਾ।
ਠੀਕ ਹੈ। ਠੀਕ।
ਤੇ ਕਹਿਣ ਦਾ ਭਾਵ ਇਹ ਅਸੀਂ ਇਹਨਾਂ ਸਭ ਚੀਜ਼ਾਂ ਦੇ ਨਾਲ ਮੈਂ ਅਗੇਨ
ਇਹ ਬਰਾਬਰ ਮਤਲਬ ਜਿਹੜੀ ਜਿਹੜੀ ਤੁਸੀਂ ਮਿਕਦਾਰ ਦੱਸੀ ਉਹ ਮਿਕਦਾਰ ਦੇ ਵਿੱਚ।
ਮੇਥੀ ਦਾਣਾ 20 ਗ੍ਰਾਮ, ਇਹ ਤਿੰਨੋਂ ਚੀਜ਼ਾਂ 50 ਗ੍ਰਾਮ ਲੈ ਕੇ ਇਹਦਾ ਪਾਊਡਰ ਬਣਾ ਕੇ ਉਹਨਾਂ ਨੇ ਮਾਰਨਿੰਗ ਐਮਟੀ ਸਟਮਕ ਲੈਣਾ ਤੇ ਫਿਰ ਉਹ ਰਾਤ ਨੂੰ ਸੌਣ ਲੱਗਿਆਂ ਲੈ ਲੈਣ।
ਠੀਕ ਹੈ। ਠੀਕ ਹੈ। ਤੇ ਮੈਮ ਫਿਰ ਜਿਨ੍ਹਾਂ ਦੀ ਤੁਸੀਂ ਆਪਣੀ ਸਟਾਰਟਿੰਗ ਤੇ ਗੱਲ ਆਈਏ, ਤੁਸੀਂ ਕਿਹਾ ਸੀ ਕਿ ਇਨਸੂਲਿਨ ਕਰਕੇ ਵੀ PCOD ਦੀ ਪ੍ਰੋਬਲਮ ਸਾਡੀਆਂ ਭੈਣਾਂ ਨੂੰ ਆ ਜਾਂਦੀ ਹੈ, ਤੇ ਫਿਰ ਜਿਨ੍ਹਾਂ ਦਾ ਇਨਸੂਲਿਨ ਮਤਲਬ ਜ਼ਿਆਦਾ ਬਣਦਾ ਹੈ, ਜ਼ਿਆਦਾ ਬਾਡੀ ਬਣਾਉਂਦੀ ਹੈ ਜਾਂ ਬਾਡੀ ਨੂੰ ਜ਼ਿਆਦਾ ਬਣਾਉਣ ਦੀ ਲੋੜ ਮਹਿਸੂਸ ਹੁੰਦੀ ਹੈ, ਅਸੀਂ ਇਹ ਵੀ ਗੱਲ ਕਹਿ ਸਕਦੇ ਹਾਂ, ਤੇ ਫਿਰ ਉਹ ਕਿਵੇਂ ਬੈਲੈਂਸ ਕੀਤਾ ਜਾ ਸਕਦਾ ਹੈ? ਤੁਹਾਡੇ ਕੋਲ ਕੋਈ ਨੁਸਖਾ, ਕੋਈ ਫਾਰਮੂਲਾ ਈਜ਼ੀ ਵਾਲਾ ਦੱਸਿਓ ਸਾਨੂੰ।
ਸਭ ਤੋਂ ਸੌਖਾ ਘਰੇ ਲਾਣ ਅਸ਼ਵਗੰਧਾ ਦਾ ਪੌਦਾ, ਅਸ਼ਵਗੰਧਾ ਤੇ ਕੜੀ ਪੱਤਾ ਦਿਨ ਦੇ ਵਿੱਚ 3 ਵਾਰੀ ਲੈ ਲੈਣ, ਤੇ ਨਾਲ ਜੇ ਉਹ ਇਹ ਮੈਡੀਸਨ ਸ਼ੁਰੂ ਕਰਨਗੇ ਡਾਇਪਰੋ ਸਰ, ਜਿਨ੍ਹਾਂ ਦੇ ਪ੍ਰੋਬਲਮ ਆ ਰਹੀ ਹੈ ਨਾ, ਕਨਸੈਪਸ਼ਨ ਨਹੀਂ ਹੋ ਰਹੀ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ, ਇਨਸੂਲਿਨ ਕਰਕੇ ਜਿਹਦੀ ਅਸੀਂ ਅੱਜ ਗੱਲ ਕੀਤੀ।
ਜੀ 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 ਹਾਂਜੀ, ਇਨਸੂਲਿਨ ਕਰਕੇ।
ਤੇ ਆਹ ਸਰ ਆਪਾਂ ਡਾਇਪਰੋ ਰੱਖਿਆ, ਡਾਇਪਰੋ ਦਾ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਹੈ ਸਰ।
ਠੀਕ ਹੈ।
ਇਦਾਂ ਦੇ ਇਨਫਰਟੀਲਿਟੀ ਵਾਲੇ ਕੇਸ ਨੂੰ ਭਾਵੇਂ ਸਪਰਮ ਮੋਰਫੋਲੋਜੀ ਤੇ ਭਾਵੇਂ ਫੀਮੇਲ ਪ੍ਰੋਬਲਮ ਸਰ, ਉਹਨਾਂ ਨੂੰ ਵੱਧ ਤੋਂ ਵੱਧ ਇਹ 2 ਮਹੀਨੇ 3 ਮਹੀਨੇ ਤਾਂ ਅਸੀਂ ਕਹਿੰਦੇ ਹੀ ਨਹੀਂ, 2 ਮਹੀਨਿਆਂ ਦੇ
ਮਤਲਬ ਇਹ ਡੱਬਾ ਖਤਮ ਹੁੰਦੇ ਹੁੰਦੇ ਪ੍ਰੈਗਨੈਂਸੀ ਸ਼ੁਰੂ। ਜਿਨ੍ਹਾਂ ਨੂੰ ਸ਼ੂਗਰ ਕਰਕੇ ਪ੍ਰੋਬਲਮ ਹੈ?
ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਨਾ ਸਰ, ਇਹ ਡਾਇਬਟੀਜ਼ ਦੇਖੋ, ਜਿਨ੍ਹਾਂ ਨੂੰ ਤਾਂ ਪੁਰਾਣੀ ਪ੍ਰੋਬਲਮ ਆ ਰਹੀ ਹੈ ਸ਼ੂਗਰ ਦੀ, ਉਹ ਬਹੁਤ ਮੈਟਫੋਰਮਿਨ ਲੈ ਰਹੇ ਹੈ, ਕਾਫੀ ਟਾਈਮ ਤੋਂ ਲੈ ਰਹੇ, 10 ਸਾਲਾਂ ਤੋਂ ਲੈ ਰਹੇ ਹੈ ਸਰ, ਉਹਨਾਂ ਨੂੰ ਵੀ ਅਸੀਂ ਦਾਅਵਾ ਕਰਦੇ ਹਾਂ। ਪਰ ਉਹ ਦਵਾਈ ਜਿਹੜੀ ਹੈ ਨਾ, ਉਹਨਾਂ ਦੀ ਗ੍ਰੈਜੂਅਲੀ ਉਹ ਪਿਲਸ ਛੁੱਟਣਗੀਆਂ। ਉਹ ਇਹ ਸ਼ੁਰੂ ਕਰਨ ਡਾਇਪਰੋ ਤਾਂ ਸਰ ਉਹਨਾਂ ਦਾ 6 ਤੋਂ 8 ਮਹੀਨੇ ਦੇ ਵਿੱਚ ਵਿੱਚ, 4 ਮਹੀਨੇ ਵਿੱਚ ਤਾਂ ਉਹ ਆਪ ਕੌਨਫੀਡੈਂਸ ਚ ਆ ਜਾਂਦੇ ਆ ਕਿ ਮੈਡਮ, ਸਾਡੀ ਤਾਂ ਡਾਇਬਟੀਜ਼ ਠੀਕ ਹੈ, ਅਸੀਂ ਮੈਡੀਸਨ ਲੈਣੀ ਨਹੀਂ। ਤਾਂ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਥੋੜੀ ਜਿਹੀ ਡੋਜ਼ ਜਿਵੇਂ ਗ੍ਰੈਜੂਅਲੀ ਆਪਾਂ ਘਟਾ ਘਟਾ ਕੇ 6 ਤੋਂ 8 ਮਹੀਨੇ ਦੇ ਵਿੱਚ ਉਹਨਾਂ ਦੀ ਡਾਇਬਟੀਜ਼ ਵੀ ਹੌਲੀ ਹੌਲੀ ਗਰੰਟਡ ਰਿਕਵਰ ਕਰ ਦਿੰਦੇ ਆ।
ਕੀ ਬਾਤ ਹੈ! ਜੀ। ਅੱਛਾ ਮੈਮ, ਫਿਰ ਇੱਕ ਆਖਰ ਦੇ ਵਿੱਚ ਸਵਾਲ ਹੈ ਤੇ ਸਾਨੂੰ ਕਿਸੇ ਨੂੰ ਮਿਲਾ ਵੀ ਦਿਓ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀਆਂ ਦੂਰ ਹੋਈਆਂ ਨੇ, ਤੁਸੀਂ ਮਿਲਾ ਸਕਦੇ ਹੋ?
ਸਰ, ਜਿਨ੍ਹਾਂ ਨੂੰ PCOD ਕਰਕੇ ਕਨਸੈਪਸ਼ਨ ਰਹਿੰਦੀ ਸੀ, ਤੁਸੀਂ ਮਿਲਾਨ ਦੀ ਗੱਲ ਕਰਦੇ ਹੋ ਸਰ? ਮਿਲਾਨ 'ਚ ਅੱਜ ਉਹਨਾਂ ਦੇ ਕੋਲ ਬੇਬੀ ਹੈਗੇ ਸਰ। ਮੈਂ ਹੁਣ ਜੇ ਅੱਜ ਦੀ ਗੱਲ ਕਰਾਂ, ਮੇਰਾ ਇੱਕ ਪੇਸ਼ੈਂਟ ਸਰ, ਉਹਦੀ ਡਾਟਰ ਇਸ ਟਾਈਮ 3 ਕਿਲੋ 800 ਗ੍ਰਾਮ ਦੀ, PCOD ਦੀ ਪ੍ਰੋਬਲਮ ਸੀ ਸਰ ਉਹਨੂੰ, ਚੌਥੇ ਮਹੀਨੇ ਕਨਸੀਵ ਕਰ ਗਈ ਤੇ ਇਹ 3 ਕਿਲੋ ਦੀ। ਤੇ ਇੱਕ ਕੈਨੇਡਾ ਤੋਂ ਪੇਸ਼ੈਂਟ ਹੈ ਮੇਰੀ, ਉਹਨੂੰ ਵੀ PCOD ਦੀ ਸੇਮ ਪ੍ਰੋਬਲਮ ਸੀ, ਉਹਦੇ 3 ਕਿਲੋ 800 ਗ੍ਰਾਮ ਦੀ ਸਰ, ਤੇ ਇੱਕ ਬॉय ਬੇਬੀ ਹੋਇਆ ਸਰ, ਉਹ ਮਾਨਸਾ ਦੇ ਲਾਗੇ। ਹੁਣ ਮੈਂ ਤੁਹਾਨੂੰ ਤਿੰਨ ਪੇਸ਼ੈਂਟ ਤਾਂ ਰੈਂਡਮ ਹੀ ਗਿਣਾਤੇ ਸਰ।
ਜੀ, ਚਲੋ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਈਏ, ਉਹਨਾਂ ਦਾ ਐਕਸਪੀਰੀਅੰਸ ਹੈਗਾ ਜਿਹੜਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਈਏ। ਅੱਛਾ ਮੈਮ, ਫਿਰ ਹੁਣ ਇਹ ਚੀਜ਼ਾਂ ਨੂੰ ਅਸੀਂ ਬੈਲੈਂਸ, ਸਾਨੂੰ ਕਿਉਂਕਿ ਵੀਡੀਓ ਲੰਮੀ ਬਣ ਰਹੀ ਹੈ, ਸਾਨੂੰ ਬੈਲੈਂਸ ਕਰਨ ਦਾ ਤਰੀਕਾ ਦੱਸੋ, ਕਿਹੜੀਆਂ ਚੀਜ਼ਾਂ ਅਸੀਂ ਖਾਈਏ, ਕਿਹੜੀਆਂ ਚੀਜ਼ਾਂ ਅਸੀਂ ਛੱਡ ਦਈਏ?
ਨਾ ਛੱਡ, ਜਿਹੜੀਆਂ ਛੱਡਣੀਆਂ ਉਹਨਾਂ ਨੂੰ ਪਤਾ ਹੈ ਤੇ ਜਿਹੜੀਆਂ ਉਹਨਾਂ ਨੇ ਖਾਣੀਆਂ ਸਰ, ਉਹ ਵੈਜਿਸ ਜਿਵੇਂ ਕਹਿੰਦੇ ਨਾ ਆਪਾਂ ਕੱਦੂ, ਤੋਰੀ, ਟਿੰਡਾ, ਪਰਵਲ, ਇਹਨਾਂ ਤੇ ਆ ਜਾਓ।
ਚਾਰਾਂ 'ਚ ਕੋਈ ਪਸੰਦ ਨਹੀਂ ਕਰਦਾ ਜੀ।
ਅਸੀਂ ਚਾਰੋਂ ਹੀ ਖਾਣੀ ਆ ਕਿਉਂਕਿ
ਲੇਕਿਨ ਪਸੰਦ ਸਾਡੀਆਂ ਭੈਣਾਂ ਕਰਦੇ ਨੇ ਵੀ ਕੀ ਟਿੰਡਾ, ਗੋਭੀ, ਤੁਸੀਂ ਕੱਦੂ ਵਗੈਰਾ ਕਹਿ ਰਹੇ ਹੋ ਖਾਣ ਨੂੰ।
ਜੇ ਬੱਚਾ ਪਸੰਦ ਹੈ, ਬੱਚਾ ਲੈਣਾ ਤਾਂ ਇਹੀ ਪਸੰਦ ਕਰਨਾ ਪਏਗਾ ਸਰ। ਤੇ ਜੇ ਅਸੀਂ ਫਰੂਟ ਦੀ ਗੱਲ ਕਰੀਏ ਤਾਂ ਫਰੂਟ ਦੇ ਵਿੱਚ ਸਰ ਕੁਝ ਫਰੂਟ ਇਦਾਂ ਦੇ ਹੁੰਦੇ ਆ, ਜਿਵੇਂ ਕਿ ਮੈਂਗੋ ਹੋ ਗਿਆ, ਬਨਾਨਾ ਹੋ ਗਿਆ, ਇਹਨਾਂ 'ਚ ਮਿੱਠਾ ਹੁੰਦਾ, ਸਾਨੂੰ ਛੱਡਣਾ ਪਏਗਾ। ਅਸੀਂ ਲੈਣਾ ਕਿ PCOD 'ਚ ਐਪਲ ਲੈ ਸਕਦੇ ਹਾਂ ਸਰ, ਗੁਆਵਾ ਲੈ ਸਕਦੇ ਹਾਂ, ਪੋਮੀਗ੍ਰੇਨੇਟ ਲੈ ਸਕਦੇ ਹਾਂ, ਅਸੀਂ ਕੀਵੀ ਲੈ ਸਕਦੇ ਹਾਂ, ਮਿੱਠਾ ਫਲ ਨਹੀਂ ਲੈਣਾ। ਤੇ ਹੋਰ ਜੇ ਸੈਲਡ ਦੀ ਗੱਲ ਕਰੀਏ, ਸੈਲਡ ਦੇ ਵਿੱਚ ਸਰ ਕਰੇਲਾ, ਬੀਟਰੂਟ, ਕਰੇਲਾ ਬੋਇਲ ਕਰਕੇ, ਕਿਉਂਕਿ ਕਰੇਲਾ ਜ਼ਰੂਰੀ ਹੈ because diabetes, ਆਪਾਂ ਹੁਣੇ ਇਨਸੂਲਿਨ ਦੀ ਗੱਲ ਕੀਤੀ ਹੈਗੀ ਹੈ। ਬੀਟਰੂਟ, ਕੁਕੰਬਰ ਇਹ ਜ਼ਰੂਰ ਐਡ ਔਨ ਕਰਨ। ਵੈਜਿਸ ਦੇ ਵਿੱਚ ਕਰੇਲਾ ਵੀ ਐਡ ਕਰ ਸਕਦੇ ਹੈਗੇ ਆ। ਤੇ ਨਾਲ ਅਸੀਂ ਸੁਹਾਂਜਣਾ ਦੀ ਪਿਛਲੀ ਵਾਰੀ ਗੱਲ ਕੀਤੀ ਸੀ, ਡਾਇਬਟੀਜ਼ ਦੇ ਵਿੱਚ ਸੁਹਾਂਜਣਾ ਤਾਂ ਸਰ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਸਹਿਜਨ ਫਲੀ ਜਿਹਨੂੰ ਆਪਾਂ ਕਹਿ ਦਿੰਦੇ ਆ, ਡਰਮ ਸਟਿਕ ਦੀ ਸਬਜ਼ੀ ਵੀ ਬਣਾ ਸਕਦੇ ਹੈਗੇ ਆ ਸਰ। ਜੇ ਅਸੀਂ ਡਰਿੰਕ ਦੀ ਗੱਲ ਕਰੀਏ, ਡਰਿੰਕ ਦੇ ਵਿੱਚ ਜੀਰਾ ਪਲੱਸ ਮੇਥੀ, ਸਪੀਨਚ ਪਲੱਸ ਧਨੀਆ, ਜਿਹਨੂੰ ਆਪਾਂ ਸ਼ੇਕ ਕਹਿੰਦੇ ਨੇ ਨਾ, ਸਪੀਨਚ ਪਲੱਸ ਧਨੀਆ, ਤੇ ਫਿਰ ਵਿੱਚ ਕਰੇਲਾ ਵੀ ਪਾ ਸਕਦੇ ਆ ਦੂਸਰੀ ਡਰਿੰਕ। ਤੀਜੀ ਸਪੇਅਰਮੈਂਟ ਟੀ ਵੀ ਉਹਨਾਂ ਨੇ ਲੈਣੀ ਹੈਗੀ। ਇਹ ਤਿੰਨੋਂ ਡਰਿੰਕਸ ਨੂੰ ਮੰਤਰ ਬਣਾ ਲੈਣ ਸਰ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ, ਹੁਣ ਇਨਸੂਲਿਨ ਵੱਧਦਾ ਹੈ ਸਰ, ਅਸੀਂ ਨਾਰਮਲ ਆਟੇ ਦੀ ਬਜਾਏ ਮਲਟੀਗ੍ਰੇਨ ਫਲੋਰ ਸ਼ੁਰੂ ਕਰਨਾ, ਜਿਵੇਂ ਰਾਗੀ, ਕੋਦਰਾ, ਬਾਜਰਾ, ਜਵਾਰ। ਕਿਉਂ? ਕਿਉਂਕਿ ਇਹਨਾਂ ਨੇ ਜਿਹੜਾ ਡਾਈਜੈਸ਼ਨ ਹੈ ਨਾ, ਇਹ ਹੌਲੀ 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 ਪਚਾਉਣਾ। ਜਦੋਂ ਹੌਲੀ ਹੌਲੀ ਪਚਾਉਣਗੇ ਤਾਂ ਇਨਸੂਲਿਨ ਸਪਾਈਕ ਹੋਣਾ ਹੀ ਨਹੀਂ ਹੈਗਾ।
ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸਵਾਲ ਤਾਂ ਹੋਰ ਵੀ ਬਹੁਤ ਜ਼ਿਆਦਾ ਹੈਗੇ ਨੇ, ਬਹੁਤ ਸਾਰੇ ਹੈਗੇ ਨੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਉਹਨਾਂ ਸਵਾਲਾਂ ਦੇ ਵੀ ਜਵਾਬ ਲਈਏ ਜਿਹੜੀਆਂ ਭੈਣਾਂ ਨੇ ਸਾਨੂੰ ਸਵਾਲ ਕੀਤੇ ਨੇ। ਜਿੰਨੇ ਕੁ ਸਵਾਲ ਸਾਡੇ ਕੋਲ ਆਏ, ਜਿੰਨੇ ਕੁ ਸਵਾਲ ਹਰਮੀਤ ਜੀ ਕੋਲ ਆਏ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਇਸ interview ਦਾ ਉਹਨਾਂ ਨੂੰ ਹਿੱਸਾ ਬਣਾਈਏ। ਫਿਰ ਵੀ ਜਿਹੜੇ ਸਵਾਲ ਰਹਿ ਗਏ ਨੇ, ਕੋਸ਼ਿਸ਼ ਕਰਾਂਗੇ ਅਗਲੀ ਵਾਰ ਅਸੀਂ ਉਹਨਾਂ ਨੂੰ ਲੈ ਕੇ ਆਈਏ ਤੇ ਤੁਹਾਡੀ ਪ੍ਰੋਬਲਮ ਤੁਹਾਨੂੰ ਘਰ ਬੈਠੇ ਹੀ ਅਸੀਂ ਗਾਈਡ ਕਰ ਸਕੀਏ। ਅੱਛਾ ਮੈਮ, ਜੇਕਰ ਕਿਸੇ ਨੇ ਮਿਲਣਾ ਹੋਵੇ, ਕੋਈ ਸਵਾਲ ਜਵਾਬ ਤੁਹਾਡੇ ਨਾਲ ਕਰਨੇ ਹੋਣ, ਤੇ ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਰ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ, ਨਹੀਂ ਤਾਂ ਆਪਣਾ ਕਲੀਨਿਕ ਮੋਹਾਲੀ ਫੇਜ਼ 10 ਸੈਕਟਰ 64 SCF 61 ਹੈ, ਉਹ ਇੱਥੇ ਸਾਨੂੰ ਮਿਲ ਸਕਦੇ ਆ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ PCOD ਦੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਦੱਸੀ ਹੈ ਕਿਸ ਤਰੀਕੇ ਨਾਲ ਅਸੀਂ ਸੈੱਟ ਕਰ ਸਕਦੇ ਹਾਂ, ਔਰ ਨਾਲ ਨਾਲ ਜ਼ੀਰਾ, ਮੇਥੀ ਦਾਣਾ ਔਰ ਧਨੀਆ ਵਾਲਾ ਨੁਸਖਾ ਫਾਰਮੂਲਾ ਵੀ ਹਰਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਕਿ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਪਰ ਮੇਰਾ ਮਸ਼ਵਰਾ, ਮੇਰੀ ਸਲਾਹ, ਮੇਰੀ ਚੇਤਾਵਨੀ, ਮੇਰਾ ਸੁਜੈਸ਼ਨ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਕਰਨੀ ਹੈ। ਤੁਸੀਂ ਹਰਮੀਤ ਜੀ ਨਾਲ ਸਲਾਹ ਕਰਕੇ ਵੀ ਇਹ ਨੁਸਖੇ ਫਾਰਮੂਲੇ ਸ਼ੁਰੂ ਕਰ ਸਕਦੇ ਹੋ। ਧੰਨਵਾਦ।